ਪਰਮਾਤਮਾ ਕਿਸੇ ਨੂੰ ਨਾ ਵਿਖਾਵੇ, ਬੈਰੀ ਨੂੰ ਨਾ ਵਿਖਾਵੇ ਇਹੋ ਜਿਹਾ ਦਿਨ। ਕਿੱਧਰ ਨੂੰ ਜਾਈਏ, ਕਿਤੇ ਨਹੀਂ ਮਿਲਣਾ। ਅੱਜ ਤਾਂ ਸੁੱਤੇ ਨੇ ਉੱਠਣਾ ਨਹੀਂ, ਨਾ ਆਵਾਜ਼ ਦੇਣੀ, ਨਾ ਮੁੜ ਕੇ ਆਉਣਾ, ਨਾ ਅਸੀਂ ਵੇਖਣਾ, ਨਾ ਉਹਨੇ ਸਾਨੂੰ ਮਿਲਣਾ, ਨਾ ਅਸੀਂ ਬੁੱਕਲ ਚ ਲੈਣਾ।
ਮਾਤਾ ਬਜ਼ੁਰਗ ਉਮਰ ਦੇ ਵਿੱਚ ਅੱਜ ਆਹ ਦਿਨ ਦੇਖਣਾ ਪਿਆ ਕਿ ਜਿਹਨੇ
ਬਹੁਤ ਮੁਸ਼ਕਲ ਆ। ਪਰਮਾਤਮਾ ਕਿਸੇ ਨੂੰ ਨਾ ਵਿਖਾਵੇ, ਬੈਰੀ ਨੂੰ ਨਾ ਵਿਖਾਵੇ ਇਹੋ ਜਿਹਾ ਦਿਨ ਟਾਈਮ ਜਿਹੋ ਜਿਹਾ ਅਸੀਂ ਵੇਖਦੇ ਹਾਂ। ਕਿੱਧਰ ਨੂੰ ਜਾਈਏ, ਕਿਤੇ ਨਹੀਂ ਮਿਲਣਾ। ਅੱਜ ਤਾਂ ਸੁੱਤੇ ਨੇ ਉੱਠਣਾ ਨਹੀਂ, ਨਾ ਆਵਾਜ਼ ਦੇਣੀ, ਨਾ ਮੁੜ ਕੇ ਆਉਣਾ, ਨਾ ਅਸੀਂ ਵੇਖਣਾ, ਨਾ ਉਹਨੇ ਸਾਨੂੰ ਮਿਲਣਾ, ਨਾ ਅਸੀਂ ਬੁੱਕਲ ਚ ਲੈਣਾ। ਬਰਾਗ ਰਹਿ ਗਿਆ ਸਾਰੀ ਜ਼ਿੰਦਗੀ ਦਾ, ਜਿੰਨਾ ਜੀਵਾਂਗੇ ਭਰਾਂਗੇ। ਨਾ ਉਹਦੇ ਬੱਚਿਆਂ ਨੂੰ ਮਿਲਣਾ, ਨਾ ਉਹਦੀ ਘਰ ਵਾਲੀ ਨੂੰ ਰਾਜ ਨਹੀਂ ਮਿਲਣਾ, ਮਾਂ ਨੂੰ ਪੁੱਤ ਨੂੰ। ਬਸ ਸਾਡੇ ਕੋਲ ਤਾਂ ਇਹੀ ਦੁਆ, ਮਹਾਰਾਜ ਉਹਨੂੰ ਸ਼ਾਂਤੀ ਦੇਵੇ, ਉਹਦੀ ਰੂਹ ਨੂੰ ਹੀ ਸ਼ਾਂਤੀ ਦੇ ਦੇਵੇ।
ਅੱਖਾਂ 'ਚ ਹੰਝੂ ਰਹਿ ਗਏ।
ਹੋਰ ਤਾਂ ਜੋ ਕੁਛ ਹੋ ਗਿਆ ਠੀਕ ਆ।
ਤੁਹਾਡੇ ਹੱਥਾਂ 'ਚ ਪਲਿਆ ਸੀ ਬੀਬੀ?
ਹਾਂਜੀ ਹਾਂਜੀ, ਉਹਦੇ ਪਿਓ ਦਾ ਵਿਆਹ ਵੀ ਮੇਰੇ ਹੱਥਾਂ 'ਚ ਹੀ ਹੋਇਆ।
ਖਿਡਾਉਂਦੇ ਰਹੇ ਹੋ ਰਾਜਵੀਰ ਨੂੰ, ਅੱਜ ਉਹ ਯਾਦਾਂ ਆਉਂਦੀਆਂ ਨੇ।
ਹਾਂਜੀ ਹਾਂਜੀ, ਹਾਂ, ਖੇਡਦੇ ਇਕੱਠੇ ਬੱਚਿਆਂ ਦੇ ਨਾਲ ਜਾ ਵੜਦੇ ਸੀ। ਹਾਂ, ਕਹਿਣਾ ਇਹ ਕੋਕਰੀ ਵਾਲੀ ਇਹ ਚਾਚੀ ਹੈ, ਹੈਂ ਇਹ ਸਾਨੂੰ ਕੰਮ ਕਰਾਊਗੀ ਸਕੂਲ ਦਾ। ਇਉਂ ਬਹਿ ਜਾਂਦੇ ਸੀ ਨਾਲ ਮੇਰੇ ਕੋਲ।
ਅੱਜ ਉਹ ਪਲ ਯਾਦ ਆਉਂਦੇ ਨੇ ਜਦੋਂ ਰਾਜਵੀਰ ਨੂੰ ਪਾਲਿਆ ਸੀ।
ਬਹੁਤ ਹੀ ਹੁਣ ਵੀ ਪਤਾ ਹੁੰਦਾ ਸੀ ਜਦੋਂ ਮਿਲ ਕੇ ਜਾਂਦਾ ਸੀ। ਜਿੱਦਣ ਉਹਦੀ ਮੰਮੀ ਸਰਪੰਚ ਬਣੀ ਹੈ, ਉਦਣ ਵੀ ਸਭ ਤੋਂ ਪਹਿਲਾਂ ਉਹ ਸਾਡਾ ਸਿਰੇ ਤੇ ਘਰ ਉੱਥੇ ਗਿਆ, ਮੈਨੂੰ ਕੁੱਛੜ ਚੱਕ ਲਿਆ, ਮਾਂ ਮੈਂ ਅੱਜ ਤੈਨੂੰ ਬੱਚਿਆਂ ਨੂੰ ਲੋਰੀਆਂ ਦੇਣੀਆਂ। ਮੁੰਡੇ ਹੱਸਣ ਲੱਗ ਗਏ, ਬੀਬੀ ਨੂੰ ਕਾਹਤੋਂ ਚੱਕ ਲਿਆ? ਕਹਿੰਦਾ ਬੀਬੀ ਦੀ ਸਾਰੀ ਸਾਡੇ ਸਿਰ ਤੇ ਹੱਥ। ਹੁਣ ਪਤਾ ਸੀ ਕਿਸੇ ਜੋਗੇ ਵੀ ਨਹੀਂ, ਅਸੀਂ ਕਾਸੇ ਜੋਗੇ ਨਹੀਂ ਰਹੇ।
ਤਾਂ ਹੁਣ ਵੀ ਬੇਬੇ ਅਕਸਰ ਪਿੰਡ ਆਉਂਦਾ ਰਹਿੰਦਾ ਸੀ ਰਾਜਵੀਰ?
ਹਾਂ, ਆਉਂਦਾ ਸੀ ਜੀ, ਆਉਂਦਾ ਸੀ। ਹੁਣ ਜਿੱਦਣ ਉਹਦਾ ਚਾਚਾ ਪੂਰਾ ਹੋਇਆ, 4-5 ਮਹੀਨੇ ਹੋ ਗਏ, ਮੈਂ ਤਾਂ ਉਦਣ ਵੇਖਿਆ ਸੀ, ਉਹਦੇ ਫੁੱਲਾਂ ਤੇ ਗਏ ਸੀ ਉਦੋਂ। ਫਿਰ ਆਇਆ, ਮਿਲਿਆ, ਸੁੱਖ ਸਾਂਦ ਪੁੱਛੀ ਤੇ ਬੀਬੀ ਵੀ ਠੀਕ ਰਹਿੰਦੀ, ਮੇਰੀਆਂ ਲੱਤਾਂ ਥੋੜ੍ਹੀਆਂ ਜਿਹੀਆਂ ਕਮਜ਼ੋਰ ਆ। ਮੈਂ ਕਿਹਾ ਨਹੀਂ ਪਤਾ ਐ ਮੈਂ ਠੀਕ ਆ, ਮੈਂ ਕੰਮ ਕਰ ਲੈਂਦੀ। ਕਹਿੰਦਾ ਕੋਈ ਲਾ ਲਾ ਕੰਮ ਵਾਲੀ। ਮੈਂ ਨਹੀਂ, ਮੈਂ ਨਹੀਂ ਲਾਉਣੀ, ਮੈਂ ਤਾਂ ਆਪ ਹੀ ਪਕਾ ਕੇ ਖਾਊਂਗੀ ਬਸ।
ਬੇਬੇ ਅਰਦਾਸਾਂ ਬਹੁਤ ਕੀਤੀਆਂ, ਪਿੰਡ ਨੇ ਵੀ ਅਰਦਾਸ ਕੀਤੀ।
ਬਹੁਤ ਪਿੰਡਾਂ ਨੇ ਵੀ ਸਾਰੀ, ਇਹ ਮੈਂ ਤੈਨੂੰ ਦੱਸਾਂ, ਪੂਰੇ ਵਰਲਡ 'ਚ ਇਹਦੇ ਵਾਸਤੇ ਅਰਦਾਸਾਂ ਹੋਈਆਂ, ਪਰ ਮਨਜ਼ੂਰ ਨਹੀਂ ਹੋਈ, ਕੋਈ ਮਨਜ਼ੂਰ ਨਹੀਂ ਹੋਈ।
ਤਾਂ ਬਿਲਕੁਲ ਉਸ ਭਾਵੁਕ ਬੀਬੀ ਦੇ ਨਾਲ ਗੱਲਬਾਤ ਕੀਤੀ ਹੈ ਕਿ ਜਿਹਦੇ ਹੱਥਾਂ ਦੇ ਵਿੱਚ Rajvir Jawanda ਪਲੇ ਸੀ। ਉਹ ਕਹਿੰਦੇ ਸੀ ਕਿ ਮੇਰੇ ਹੱਥਾਂ ਦੇ ਵਿੱਚ Rajvir Jawanda ਦੇ ਪਿਤਾ ਦਾ ਵਿਆਹ ਹੁੰਦਾ, ਉਸ ਤੋਂ ਬਾਅਦ Rajvir Jawanda ਨੂੰ ਪਾਲਿਆ, ਗੋਦੀ ਚੁੱਕਦੇ ਰਹੇ ਨੇ। ਉਹ ਕਹਿੰਦੇ ਕਿ ਮੈਂ ਨਹੀਂ ਚਾਹੁੰਦੀ ਸੀ ਕਿ ਦਿਨ ਮੈਂ ਦੇਖਾਂ, ਪਰ ਅੱਜ ਕੈਸਾ ਕਾਲਾ ਦੌਰ ਆਇਆ ਕਿ ਅੱਜ ਜਿਸ ਨੇ ਹੱਥੀਂ ਪਾਲਿਆ ਸੀ, ਅੱਜ ਬੁਢਾਪੇ ਦੀ ਉਮਰ ਦੇ ਵਿੱਚ ਇਹ ਦਿਨ ਦੇਖਣਾ ਪਿਆ ਕਿ ਆਖਰੀ ਦਰਸ਼ਨ Rajvir Jawanda ਦੇ ਕਰਕੇ ਆਈ ਆ ਬੀਬੀ।